ਜੇ ਕੋਈ ਚਾਚੀ ਪੈਸੇ ਟੱਕੇ ਦੀ ਲੋੜ ਹੁੰਦੀ ਹੈ ਤਾਂ ਦੱਸ ਦੀ।
ਮੈਂ ਤਾਂ ਸਿੱਧਾ ਕਰਕੇ ਰੱਖਦੀ ਆਂ, ਤੱਕਲੇ ਵਾਂਗੂ ਸਿੱਧਾ।
ਚਲੋ ਵਧੀਆ ਗੱਲ ਆ ਮੰਮੀ, ਜੇ ਸਿੱਧਾ ਕਰਕੇ ਰੱਖੋਗੇ ਕੁਛ ਹੱਥ ਪੱਲੇ ਆ ਜਾਊਗਾ, ਨਹੀਂ ਤਾਂ ਫਿਰ ਜਿੱਧਰ ਗਿਆ ਬਾਣੀਆਂ ਉੱਧਰ ਗਿਆ ਬਾਜ਼ਾਰ।
ਅੱਛਾ, ਹੁਣ ਤਾਨੇ ਮੈਨੇ ਦੇਣਾ ਮੈਨੂੰ, ਮੇਰੇ ਨਾਲ ਵਿਆਹ ਕਰਾ ਕੇ ਸਾਨ ਕੀਤਾ। ਮਨਪ੍ਰੀਤ ਪੁੱਤ।
ਹਾਂਜੀ ਮੰਮੀ।
ਆ ਲੈ ਚਾਹ ਪੀ ਲਈ। ਮੈਂ ਤਾਂ ਤੈਨੂੰ ਐ ਪੁੱਛਦੀ ਸੀ, ਆ ਗੁਰੀ ਨਹੀਂ ਦਿਸਿਆ ਮੈਨੂੰ ਜਦੋਂ ਦੀ ਆਈ ਆ, ਕਿੱਥੇ ਗਿਆ ਆ?
ਮੰਮੀ ਗੁਰੀ ਨੇ ਕਿੱਥੇ ਜਾਣਾ, ਇੱਥੇ ਕਿਤੇ ਆਪਦੇ ਯਾਰਾਂ ਦੋਸਤਾਂ ਕੋਲ ਗਿਆ ਹੋਣਾ।
ਪੁੱਤ ਰੋਟੀ ਪਾਣੀ ਤਾਂ ਉਹਨੇ ਖਾ ਲਿਆ ਸੀ?
ਹਾਂਜੀ ਹਾਂਜੀ ਮੰਮੀ, ਤੁਸੀਂ ਕਿਉਂ ਦੀ ਟੈਨਸ਼ਨ ਲੈਂਦੇ ਹੋ? ਸੁਬਾਹ ਸ਼ਾਮ ਮੈਂ ਉਹਨੂੰ ਰੋਟੀ ਪਾਣੀ ਖਵਾ ਕੇ ਫੇਰ ਹੀ ਬਾਹਰ ਜਾਣ ਦਿੰਦੀ ਸੀ।
ਮਨਪ੍ਰੀਤ, ਤੇਰੇ ਹੁੰਦੇ ਹੋਏ ਤਾਂ ਮੈਨੂੰ ਗੁਰੀ ਦੀ ਕੋਈ ਟੈਨਸ਼ਨ ਨਹੀਂ ਹੈਗੀ, ਕੋਈ ਸੋਚ ਨਹੀਂ ਹੈਗੀ।
ਲੈ ਸੋਚ ਕਰਨੀ ਵੀ ਕਿਉਂ ਆ ਜਦੋਂ ਮੈਂ ਹੈਗੀ ਆ।
ਇਹ ਤਾਂ ਹੈ। ਨਾਲੇ ਉਹ ਚੌਰਾ ਕਿੱਥੇ ਗਿਆ ਬੁੱਢਾ?
ਤੁਹਾਨੂੰ ਪਤਾ ਤਾਂ ਹੈ ਖੇਤ ਹੀ ਵੜਿਆ ਰਹਿੰਦਾ, ਬਸ ਖੇਤ ਹੀ ਗਿਆ ਸੀ ਉਹ ਮੁੰਡੇ ਜਿਹੀ ਦੀ ਦਵਾਈ ਫੜਾ ਕੇ।
ਅੱਛਾ, ਦਿਸਿਆ ਨਹੀਂ। ਜੇ ਹੁਣ ਨੂੰ ਘਰ ਹੁੰਦਾ, ਹੁਣ ਨੂੰ ਤਾਂ ਮੇਰੇ ਨਾਲ ਵੀਹ ਵਾਰੀ ਲੜ ਲੈਂਦਾ ਉਹ।
ਮੰਮੀ ਕਿਹੋ ਜਿਹੀਆਂ ਗੱਲਾਂ ਕਰਦੇ ਹੋ, ਉਹ ਆਪਣੇ ਅੱਗੇ ਬੋਲ ਜੂਗਾ, ਇਹ ਹੋ ਸਕਦਾ?
ਇਹ ਤਾਂ ਹੈ ਪੁੱਤ, ਕੁਸਕਣ ਤਾਂ ਮੈਂ ਉੱਦੇ ਦਾ ਨਹੀਂ ਦਿੱਤਾ ਜਿੱਦੇ ਦੀ ਮੈਂ ਇਹਦੇ ਲੜ ਲੱਗੀ ਆ। ਵਿਚੋਲੇ ਨੇ ਇੱਕੋ ਹੀ ਝੂਠ ਬੋਲਿਆ ਸੀ ਵੀ ਬਸ ਦੱਸਿਆ ਨਹੀਂ ਮੈਨੂੰ ਵੀ ਮੁੰਡਾ ਪਹਿਲਾਂ ਵਿਆਹਿਆ ਹੋਇਆ, ਉਹਦੇ ਦੋ ਤਿੰਨ ਜਵਾਕ ਵੀ ਐ। ਮੈਂ ਤਾਂ ਉੱਧਰ ਦੀ ਇਹਦੀ ਭੰਬੀਰੀ ਘਮਾਈ ਪਈ ਆ, ਬਸ ਮੈਨੂੰ ਕਮਜ਼ੋਰੀ ਮਿਲ ਗਈ ਤੇ ਵਿਚੋਲੇ ਨੇ ਝੂਠ ਬੋਲਿਆ। ਮੈਂ ਤਾਂ ਸਿੱਧਾ ਕਰਕੇ ਰੱਖਦੀ ਆ, ਤੱਕਲੇ ਵਾਂਗੂ ਸਿੱਧਾ।
ਚਲੋ ਵਧੀਆ ਗੱਲ ਆ ਮੰਮੀ, ਜੇ ਸਿੱਧਾ ਕਰਕੇ ਰੱਖੋਗੇ ਕੁਛ ਹੱਥ ਪੱਲੇ ਆ ਜਾਊਗਾ, ਨਹੀਂ ਤਾਂ ਫਿਰ ਜਿੱਧਰ ਗਿਆ ਬਾਣੀਆਂ ਉੱਧਰ ਗਿਆ ਬਾਜ਼ਾਰ, ਕੀ ਆਉਣਾ ਹੱਥ ਪੱਲੇ।
ਹਾਂ ਹਾਂ, ਚੱਲ ਮਨਪ੍ਰੀਤ ਪੁੱਤ, ਮੈਂ ਜਰਾ ਕੁ ਆਰਾਮ ਕਰ ਲਵਾਂ।
ਓਹੋ ਮੰਮੀ, ਜਿਹੜੀ ਗੱਲ ਸੁਣਨ ਵਾਲੀ ਆ ਪਹਿਲਾਂ ਉਹ ਤਾਂ ਸੁਣ ਲਓ ਮੇਰੀ ਪੂਰੀ।
ਕਿਹੜੀ ਗੱਲ?
ਤੁਸੀਂ ਤਾਂ ਬਾਗੇ ਨਾਨਕੇ, ਪਰ ਮਗਰੋਂ ਜਿਹੜਾ ਪਿਓ ਪੁੱਤਾਂ ਨੇ ਗੁਰੀ ਨੂੰ ਤੰਗ ਕੀਤਾ ਵਿਚਾਰੇ ਨੂੰ, ਉਹ ਘਰੇ ਮਗਰੋਂ ਆਇਆ ਕਰੇ ਪਹਿਲਾਂ ਹੀ ਰੋਟੀ ਖਾ ਲਾ ਭਾਈ, ਡੈਡੀ ਕਿਆ ਕਰੇ ਛੇਤੀ ਖੇਤ ਲੈ ਕੇ ਜਾਣਾ ਤੈਨੂੰ, ਖੇਤ ਉਹ ਕੰਮ ਪਿਆ ਉਹ ਕੰਮ ਪਿਆ, ਫਲਾਨੇ ਦਾ ਟਰੈਕਟਰ ਲੈ ਕੇ ਆਉਣਾ, ਫਲਾਨੇ ਦੇ ਹਲ ਚੜਾ ਕੇ ਲਿਆਉਣੇ ਆ, ਐਂ ਕਰਨਾ। ਫਿਰ ਉਹ ਹਰਮਨ ਜੇ ਉਹ ਘਰੇ ਆ ਜਾ ਕਰੇ ਤੇ ਉਹ ਆ ਕੇ ਸੁਨੇਹਾ ਲਾ ਦਿਆ ਕਰੇ, ਗੁਰੀ ਬਾਈ ਡੈਡੀ ਸਾਦਾ ਮਾੜਾ ਜਿਹਾ ਜਾਈ, ਫਲਾਨਾ ਕੰਮ ਐਂ ਕਰਿਆ। ਮੁੰਡੇ ਨੇ ਇਹਨੇ ਤਾਂ ਪੂਰੀ ਐਸ਼ ਕੀਤੀ ਤੇ ਤੁਹਾਡੇ ਵਾਲੇ ਨੂੰ ਤਾਂ ਵਿਚਾਰੇ ਨੂੰ ਐਂ ਪੀਸ ਕੇ ਰੱਖਤਾ ਇਹਨਾਂ ਨੇ ਆ ਚਾਰ ਦਿਨਾਂ 'ਚ।
ਹਾਏ ਹਾਏ ਮਨਪ੍ਰੀਤ, ਤੂੰ ਤਾਂ ਮੇਰਾ ਖੂਨ ਹੀ ਖੋਲਣ ਲਾਤਾ। ਮੇਰਾ ਤਾਂ ਦਿਲ ਕਰਦਾ ਇਹਨਾਂ ਦੇ ਹੋਰ ਸਿਰ ਖੋਲ ਦੇਵਾਂ ਮੈਂ।
ਸਾਰਾ ਸਾਰਾ ਦਿਨ ਵਿਚਾਰਾ ਕਦੇ ਉਧਰ ਨੂੰ ਐਂ ਭੰਬੀਰੀ ਬਣਾਈ ਰੱਖੀ ਉਹਦੀ ਤਾਂ।
ਹਾਏ, ਹੁਣ ਮੇਰਾ ਗੁਰੀ ਛੇਤੀ ਛੇਤੀ ਘਰ ਆ ਜਾਵੇ, ਮੈਂ ਤਾਂ ਉਹਨੂੰ ਦੇਖਣਾ ਹੈ। ਪਰ ਰੋਟੀ ਪਾਣੀ ਦਾ ਟਾਈਮ ਨਾਲ ਖਾ ਲੈਂਦਾ ਸੀ ਨਾ?
ਖਾ ਲੈਂਦਾ ਸੀ, ਪਰ ਉਹ ਵੀ ਕੀ ਖਾਧੀ ਹੋਈ ਰੋਟੀ, ਜਦੋਂ ਖਾਣ ਬੈਠਦਾ ਸੀ ਉਹਦੇ ਕੋਈ ਨਾ ਕੋਈ ਸੁਨੇਹਾ ਕੱਢ ਮਾਰਦੇ ਸੀ, ਭਈ ਉੱਥੇ ਆ ਜੀ ਕੰਮ ਹੈ।
ਕੋਈ ਨਹੀਂ, ਜਿੱਦਾਂ ਇਹਨੇ ਮੇਰੇ ਪੁੱਤ ਦੇ ਨੱਕ 'ਚ ਦਮ ਕੀਤਾ ਨਾ, ਉਹੀ ਹੁਣ ਇਹਨਾਂ ਦੇ ਮੈਂ ਕਰੂੰਗੀ ਨੱਕ 'ਚ ਦਮ, ਜੇ ਰੋਟੀ ਵੀ ਖਾਣ ਦੇ ਦਿੱਤੀ ਇਹਨਾਂ ਨੂੰ। ਚੱਲ ਕੋਈ ਨਹੀਂ ਪੁੱਤ, ਹੁਣ ਤੂੰ ਐਂ ਕਰ, ਤੂੰ ਕੰਮ ਕਰ ਕਰ ਲਾ, ਦਾਲ ਸਬਜ਼ੀ ਕੋ ਧਰ ਲਾ, ਮੈਂ ਵੀ ਰੋਟੀ ਦੀ ਬਰਕੀ ਖਾਣੀ ਆ, ਸਵੇਰੇ ਸਵੇਰੇ ਖਾ ਨਹੀਂ ਹੋਈ, ਤੇਰੀ ਮਾਮੀ ਨੇ ਤਾਂ ਬਹੁਤ ਜ਼ੋਰ ਲਾਇਆ।
ਕੋਈ ਨਹੀਂ ਮੰਮੀ, ਬਸ ਮੈਂ ਸਬਜ਼ੀ ਬਣਾਉਣ ਲੱਗਦੀ ਸੀ, ਤੁਸੀਂ ਜਾਓ।
ਚੱਲ ਠੀਕ ਹੈ।
ਹੂੰ।
ਲੈ ਮਨਪ੍ਰੀਤ, ਤੇਰਾ ਤੀਰ ਤਾਂ ਆਪੇ ਟਿਕਾਣੇ ਤੇ ਜਾ ਕੇ ਲੱਗਦਾ। ਨਾਲੇ ਤਾਂ ਹੁਣ ਘਰ ਚ ਪਊ ਲੜਾਈ, ਨਾਲੇ ਮੈਂ ਸਾਰਿਆਂ ਦੇ ਅੱਗੇ ਚੰਗੀ ਦੀ ਚੰਗੀ, ਨਾਲੇ ਆ ਬੁੜੀ ਜੀ ਆਪਦੇ ਆਪ ਨੂੰ ਕੀ ਜ਼ਿਆਦਾ ਚੰਟ ਚਤਰ ਚਲਾਕ ਸਮਝਦੀ ਐ। ਤੇਰੇ ਨਾਲ ਤਾਂ ਦੋ ਰਤੀਆਂ ਤਾਂ ਹੀ ਦੇਖੀ ਚੱਲ।
ਕਿਸ ਤਰ੍ਹਾਂ ਪਹਿਲਾਂ ਆਪਣੇ ਖੇਤ ਸਾਗ ਨਹੀਂ ਹੈਗੇ ਦੋ ਚੀਰਨੀਆਂ?
ਹਾਂ ਤਾਈ। ਉਹ ਤਾਈ ਹੁਣ ਤਾਂ ਆਡਾਂ ਪੱਕੀਆਂ ਪਈਆਂ ਨੇ, ਕਿਹੜਾ ਬਰਸੀਨ ਤੇ ਉਹ ਵੱਢ ਲਿਆ ਆਪਾਂ ਨੇ।
ਮੈਨੂੰ ਦੱਸ, ਮੈਂ ਤਾਂ ਸਾਗ ਲੈਣ ਜਾਂਦੀ ਤੀ, ਮੈਂ ਲੈ ਕੇਸਰ ਖੇਤ ਹੋਣਾ, ਮੈਂ ਨਾ ਤਾਂ ਸਾਹਮਣੇ ਤੋੜ ਲੂੰ ਦੋ ਚੀਰਨੀਆਂ ਸਾਗ ਦੀਆਂ।
ਉਹ ਗਾਹਾਂ ਮਾਰਿਆ ਜੀ ਉਹਨਾਂ ਨਾਲ ਜਰਨੈਲ ਕਾਲੇ ਚ ਬੱਟ ਜੀ ਦੇ ਲਵੇ ਲਵੇ ਲਵੋਂ ਜੀ ਕੱਚੀ ਜੀ ਆੜ ਜੀ ਆ, ਉਹ ਉਹ ਤੋਂ ਤੋੜ ਲਈ।
ਨਾ ਭਾਈ, ਮੈਂ ਤਾਂ ਮੇਰੇ ਨਾਲ ਪੁੱਛੇ ਜਾਂਦੀ ਨਹੀਂ। ਦੇਖਾ ਤੂੰ ਤਾਂ ਤੇਰੇ ਨਾਲ ਤਾਂ ਹੈਗੇ ਆਪਣਾ, ਫਿਰ ਦੇਖਾ ਵੀ ਚੱਲ ਮੈਂ ਪੁੱਛ ਲੂੰ ਕੇਸਰ ਨੂੰ, ਸਾਹਮਣੇ ਤੋੜ ਲੂੰ ਭਾਈ। ਅਗਲੇ ਕੋਈ ਤੋੜ ਕੇ ਹੋਰ ਲੈ ਜੇ, ਨੁਕਸਾਨ ਕੋਈ ਹੋਰ ਕਰ ਜੇ, ਗੱਲ ਮੇਰੇ ਪੈ ਜੂ ਕੰਮ।
ਉਹ ਤਾਂ ਚੱਲ ਠੀਕ ਹੈ ਤਾਈ, ਤੈਨੂੰ ਕਿਹੜਾ ਕੋਈ ਜਵਾਬ ਤੇ ਆਪਣੇ ਘਰ ਦੇ ਹੋ ਤੁਸੀਂ, ਤਾਂ ਕਰਕੇ ਆਸ ਕਰਕੇ ਆਉਂਦਾ ਬੰਦਾ।
ਹਾਂ ਹਾਂ,
ਉਹ ਹਰਾ ਜਿਹਾ ਵੱਢ ਲਿਆ, ਹੁਣ ਮਗਰ ਫੁੱਟੀ ਤਾਂ ਹੈ ਨਹੀਂ ਸਰੋਂ ਜੀ।
ਚੱਲ ਛੱਡ, ਹੋਰ ਜਵਾਕ ਜੱਲੇ ਠੀਕ ਨੇ?
ਹਾਂ ਵਧੀਆ ਵਧੀਆ, ਸ਼ੁਕਰ ਆ ਮਾਲਕ ਦਾ, ਵਧੀਆ ਰੰਗਾਂ ਜਿਹਾ ਕੰਮ।
ਹਾਂ, ਉਹ ਮੁੰਡਾ ਜਿਹੜਾ ਬਾਹਰ ਗਿਆ ਕੈਨੇਡਾ, ਉਹ ਠੀਕ ਰਹਿੰਦਾ?
ਹਾਂ ਵਧੀਆ, ਉਹ ਮੁੰਡੇ ਆਪਣੇ ਹਰਮਨ ਲਵੇ ਫੋਨ ਆਉਂਦਾ ਮੈਨੂੰ ਤਾਂ ਇੱਕ ਚੰਦਰਾ ਫੋਨ ਜਾਂ ਨਾ ਤਾਂ ਮੈਨੂੰ ਇਹ ਟੱਚ ਟੁੱਚ ਜਾਂ ਚਲਾਉਣਾ ਆਵੇ।
ਅੱਛਾ, ਚੱਲ ਸੁੱਖ ਸਾਂਦ ਰਹੇ ਭਾਈ, ਪਰ ਕੰਮ ਤਾਂ ਲੱਗ ਗਿਆ ਉਹ, ਵਧੀਆ ਕੰਮ ਕਰਦਾ ਉਹ ਮੁੰਡਾ।
ਉਹ ਹਾਂ ਤਾਈ ਕੰਮ ਤਾਂ ਲੱਗ ਰਿਹਾ ਵਧੀਆ, ਉਹ ਹਰਮਨ ਦੱਸਦਾ ਹੁੰਦਾ, ਕਹਿੰਦਾ ਵਧੀਆ ਕੰਮ ਤੇ ਲੱਗ ਗਿਆ। ਚੱਲ ਕਹਿੰਦਾ ਮੇਰਾ ਭਾਈ ਨਜ਼ਾਰੇ ਲਊਗਾ ਹੁਣ ਤਾਂ ਕਹਿੰਦਾ।
ਚਲੋ ਭਾਈ, ਚੱਲ ਕੋਈ ਨਾ, ਇੱਕ ਵਾਰ ਪੈਸੇ ਲੱਗ ਗਏ, ਕਿੱਲਾ ਵਿਕ ਗਿਆ, ਐ ਨੀ ਪਤਾ ਕਈ ਕਿੱਲੇ ਬਣਾ ਕੇ ਦੇ ਦੇ ਤੈਨੂੰ ਮੁੰਡਾ।
ਤਾਈ ਪਤੀ ਆ ਤੈਨੂੰ ਘਰਾਂ ਦੀਆਂ ਕਬੀਲਦਾਰੀਆਂ ਨੇ, ਕੌਣ ਨਹੀਂ ਭੇਜਦਾ ਆਪਦੀ ਔਲਾਦ ਨੂੰ। ਇੱਕ ਜ਼ਮੀਨ ਆਪਾਂ ਨੇ ਕਿੱਲਾ ਵੇਚ ਕੇ ਤੋਰਤਾ, ਆਪਾਂ ਉਹੀ ਸੁੱਖ ਨਾਲ ਕਦੇ ਦੋ ਲੈ ਲਾਂਗੇ। ਇਹ ਸਾਰਾ ਕੁਝ ਕਰਨ ਵਾਲਾ ਤਾਂ ਮਾਲਕ ਦੀ ਹੱਥ ਹੁੰਦਾ।
ਹਾਂ ਭਾਈ, ਇਹ ਤਾਂ ਹੈ ਵੀ ਚੱਲ ਕੋਈ ਨਾ, ਸੁੱਖ ਸ਼ਾਂਤੀ ਰੱਖੇ ਮਾਲਕ ਘਰ ਦਾ, ਨਾਲੇ ਵੱਡੇ ਮੁੰਡਿਆਂ ਦਾ ਹੈ, ਨਾਲੇ ਬੱਚਿਆਂ ਦਾ।
ਹੋਰ ਉਹ ਤਾਂ ਠੀਕ ਹੈ ਤਾਈ, ਚੱਲ ਤੂੰ ਮਾਰਿਆ ਫਿਰ ਗੇੜਾ, ਕੋਈ ਨਾ ਆਪਣੇ ਘਰ ਦੇ ਗੁਆਂਢੀਏ ਨੇ ਖੇਤ ਦੇ ਲਵੇ।
ਹੈਂ, ਬਹੂ ਠੀਕ ਰਹਿੰਦੀ ਐ?
ਹਾਂ ਹਾਂ ਲੋਟ ਆ ਬਸ, ਬਹੂ ਦਾ ਤੈਨੂੰ ਪਤੀ ਐ,
ਚਲੋ, ਮੈਂ ਕਹਿੰਦੇ ਗਈ ਹੋਈ ਤੀ ਕਿ ਆ ਗਈ?
ਉਹ ਆ ਗਈ ਬਸ, ਤੈਨੂੰ ਪਤੀ ਆ ਉਹਦਾ ਟਾਈਮ ਗੁਜ਼ਾਰਾ ਕਿਹੜਾ ਮਾਲਕ ਮਾਲਕ ਕਿਹੜਾ ਟਾਈਮ ਲੰਘਾਈ ਜਾਂਦਾ, ਤੈਨੂੰ ਪਤੀ ਐ।
ਚੱਲ ਭਾਈ ਕੋਈ ਨਾ, ਆਪ ਚੁੱਪ ਕਰ ਜੋ। ਹਾਂ, ਤਾਂ ਹੀ ਤਾਂ ਕਹਿੰਦੇ ਮਾੜੇ ਬੰਦੇ ਕੱਟਣਾ।
ਦੇਖ ਲੈ ਦੁਨੀਆ ਦੇ ਕੰਮ, ਮਿਹਣਾ ਮਾਰਨ ਕਰਨੀ ਕੋਈ ਨਹੀਂ ਛੱਡਦਾ। ਤੇ ਜ਼ਮੀਨ ਵੇਚੀ ਐ ਮੈਂ ਆਪਦੀ ਔਲਾਦ ਪਿੱਛੇ ਵੇਚੀ ਐ। ਹਰੇਕ ਬੰਦਾ ਆ ਕੇ ਉਸੇ ਉਂਗਲੀ ਉੱਥੇ ਜ਼ਖਮ ਤੇ ਧਰਦਾ। ਲੈ ਕਿਸ ਤਰ੍ਹਾਂ ਦਾ ਕਿੱਲਾ ਵੇਚ ਕੇ ਮੁੰਡਾ ਬਾਹਰ ਭੇਜਿਆ, ਉਹ ਆਪਦੀ ਔਲਾਦ ਪਿੱਛੇ ਕੌਣ ਨਹੀਂ ਕਰਦਾ। ਉਹ ਚੱਲ ਦੁਨੀਆ ਨੇ ਤਾਂ ਬੋਲਣੀ ਆ ਬਾਈ, ਕਿਹਨੂੰ ਲੱਗੀਆਂ ਉਹੀ ਜਾਣੇ।
ਇਹਦੀ ਤਾਂ ਬਈ ਬੈਟਰੀ ਨਵੀਂ ਪਵਾਉਣੀ ਪਊਗੀ, ਪੈਸਿਆਂ ਦਾ ਕਰ ਹੀਲਾ ਯਾਰ, ਹੁਣ ਨਹੀਂ ਧੱਕਾ ਲਾਣਾ ਪਊਗਾ, ਬੰਦ ਕਰਤੀ ਮੈਂ ਤਾਂ ਭੁੱਲ ਕੇ।
ਹਾਂ ਯਾਰ, ਉਹ ਤਾਂ ਬਈ ਰੋਜ਼ ਦੀ ਕੰਮ ਆ ਤੇਰਾ, ਕਦੇ ਐਂ ਖੜ ਜਾਂਦੀ, ਕਦੇ ਕਿੱਥੇ ਖੜ ਜਾਂਦੀ ਯਾਰ।
ਗੁਰੀ ਹੱਲ ਤਾਂ ਕਰਨਾ ਪਊਗਾ ਵੀਰੇ, ਐ ਨਹੀਂ ਸਰਦਾ ਪੈਸੇ ਬਿਨਾਂ।
ਉਹ ਯਾਰ ਇਹ ਤਾਂ ਰੋਜ਼ ਦੀ ਧੰਦਾ ਯਾਰ, ਕਦੇ ਕੀ ਕਰਾਂਗਾ ਯਾਰ।
ਪਤਾ ਕੀ ਹੈ, ਨਾਲੇ ਤਾਂ ਰਖਾ ਲਾਂਗੇ ਅੱਜ ਬੈਟਰੀ, ਨਾਲੇ ਬਈ ਸਮਾਨ ਦਾ ਹੀਲਾ ਹੋ ਜਾਊਗਾ। ਤੇਰੀ ਮੰਮੀ ਕਹਿੰਦੇ ਤੂੰ ਆਊਗੀ ਅੱਜ, ਮਾਸੀ ਤੋਂ ਪੁੱਛ ਲੈਣੇ ਪੈਸੇ।
ਉਹ ਚੱਲ ਦੇਖਦੇ ਆ ਯਾਰ, ਜੇ ਮੰਮੀ ਹੋਈ ਘਰੇ ਫਿਰ ਮੈਂ ਲੈ ਲੂੰਗਾ ਯਾਰ। ਪਰ ਤੂੰ ਇੱਕ ਗੱਲ ਅੱਜ ਆਹ ਯਾਦ ਰੱਖੀ, ਨਸ਼ੇ ਬਾਰੇ ਕਿਸੇ ਨੂੰ ਪਤਾ ਨਾ ਲੱਗੇ।
ਅੱਗੇ ਗੁਰੀ ਪਤਾ ਲੱਗਿਆ ਕਦੇ? ਤੇਰਾ ਯਾਰ ਅੱਜ ਤੋਂ ਪੀਂਦਾ, ਮੈਨੂੰ ਚਾਰ ਸਾਲ ਹੋ ਗਏ ਪੀਂਦੇ ਨੂੰ, ਮੇਰਾ ਨਹੀਂ ਕਦੇ ਪਤਾ ਲੱਗਿਆ, ਸ਼ੋਅ ਵੀ ਨਹੀਂ ਮੇਰਾ।
ਪਤਾ ਕੀ ਚੱਕਰ ਹੈ, ਜੇ ਮੇਰੀ ਮੰਮੀ ਆ ਰਹੀ ਹੋਊਗੀ ਫਿਰ ਉਹਨੂੰ ਪਤਾ ਲੱਗ ਗਿਆ ਜੇ, ਫਿਰ ਔਖਾ ਹੈ।
ਹੂੰ ਨਾ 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 ਨਾ, ਮਾਸੀ ਨੂੰ ਨਹੀਂ ਪਤਾ ਲੱਗਣ ਦੇ ਆਪਾਂ।
ਆਹ ਗੱਡੀ ਕਿਹਦੀ ਆ ਗਈ ਓਏ? ਮੈਨੂੰ ਤਾਂ ਗੁਰੀ ਬਾਈ ਲੱਗਦਾ, ਤੇ ਨਾਲ ਮੈਨੂੰ ਲੱਗਦਾ ਉਹ ਨੰਬਰਦਾਰਾਂ ਦਾ ਹੈਗਾ ਉਹ ਆ ਮੌੜ। ਚੱਲ ਦੇਖਦਾ ਕਿਰਾਂ ਗੱਡੀ ਲਿਆਏ ਹੈ।
ਗੱਡੀ ਦਾ ਤਾਂ ਰੁਤਬਾ ਅੱਡੀ ਹੈ, ਮੋਟਰਸਾਈਕਲ ਤੇ ਤਾਂ ਊਂ ਧੱਕੇ ਖਾਈ ਜਾਂਦੇ ਸੀ, ਲਾਲ ਲਿਆਂਦੀ।
ਮੈਂ ਕਹਣਾ ਯਾਰ ਮੋਟਰਸਾਈਕਲ ਵਧੀਆ ਦੇ ਨੂੰ ਯਾਰ, ਤੇਰੀ ਤਾਂ ਗੱਡੀ ਰੋਜ਼ ਹੀ ਖਰਾਬ ਰਹਿੰਦੀ ਹੈ।
ਕੋਈ ਨਹੀਂ, ਪਵਾਵਾਂਗੇ ਬੈਟਰੀ।
ਕਿਵੇਂ ਰਾਹੁਲ ਬਾਈ?
ਵਧੀਆ ਵਧੀਆ, ਤੂੰ ਦੱਸ ਹਰਮਨ, ਸੱਟ ਹੈ?
ਹਾਂ ਜਮਾ ਵਧੀਆ।
ਸਾਡੀ ਤਾਂ ਕੰਟੂ ਫੁੱਲਾਂ ਦੀ ਰਹਿੰਦੀ ਹੈ।
ਹਾਂ ਚੱਲ ਵਧੀਆ, ਕਿਰਪਾ ਬਾਈ ਮਾਲਕ ਦੀ।
ਹਾਂ ਹਾਂ।
ਗੁਰੀ ਬਾਈ ਆ ਗੱਡੀ ਕਿਹਦੀ ਆ?
ਤੈਂ ਕੀ ਲੈਣਾ ਗੱਡੀ ਦਾ?
ਬਾਈ ਯਾਰ ਫਿਰ ਥੁੱਕਣਾ ਕਿਹੜਾ ਜ਼ਰੂਰੀ ਸੀਗਾ ਯਾਰ।
ਥੁੱਕਾ ਚਾਹੇ ਮੈਂ ਚਾਹੇ ਕੁਛ ਕਰਾਂ, ਤੈਨੂੰ ਕੀ ਚੱਕਰ ਆ?
ਫਿਰ ਦੱਸਤਾ ਸਾਡੀ ਆ ਗੱਡੀ, ਹੋਰ ਕਿਹਦੀ ਹੈ?
ਹਾਂ ਬਾਈ ਚੱਲ ਐ ਫਿਰ ਐ ਕਹਿ ਦਿੰਦਾ ਯਾਰ ਪਿਆਰ ਨਾਲ ਬਾਈ, ਐ ਕਾਹਤੋਂ ਕਰਦਾ ਯਾਰ?
ਪਿਆਰ ਨਾਲ ਤੂੰ ਸੁਣਨ ਵਾਲਾ
ਉਹ ਬਾਈ ਯਾਰ ਛੋਟਾ ਭਾਈਆਂ ਤੇਰਾ, ਐ ਕਾਹਤੋਂ ਕਰਦਾ ਯਾਰ? ਤੂੰ ਤਾਂ ਮੈਨੂੰ ਘੱਟੋ ਘੱਟ ਪਿਆਰ ਨਾਲ ਬੋਲ ਪਿਆ ਕਰ।
ਛੋਟਾ ਭਾਈ ਐ, ਛੋਟਾ ਭਾਈ ਬਣ ਕੇ ਰਿਹਾ ਕਰ, ਬਾਹਲੀ ਬਕਵਾਸ ਨਾ ਕਰਿਆ ਕਰਨ ਵਾਲੀ।
ਚੱਲ ਬਾਈ ਠੀਕ ਆ, ਮੰਮੀ ਆ ਰਹੀ ਅੰਦਰ, ਮਿਲ ਪਾ।
ਮੰਮੀ ਯਾਰ ਇਹ ਚੱਲ ਮੈਂ ਆਪੇ ਮਿਲ ਪੂੰਗਾ, ਤੂੰ ਨਾ ਕਹਿ ਬਾਹਲਾ ਚੌਧਰ ਕਰਿਆ ਕਰ।
ਚੰਗਾ ਬਾਈ ਮਿਲ ਪਾ।
ਕੋਈ ਨੀ, ਸਾਨੂੰ ਵੀ ਦਿਖਦੀ ਹੈ ਮਾਸੀ, ਇਹ ਜ਼ਿਆਦਾ ਹੀ ਬੋਲਣ ਲੱਗ ਗਿਆ ਹੈ ਨਾ।
ਵਗ ਜਾ ਵਗ ਜਾ।
ਹੋਰ
ਮਾਂ ਤੂੰ ਤੇਰੇ ਪੁੱਤ ਨੂੰ ਇਹੋ ਜਿਹੇ ਹਾਲਾਤਾਂ 'ਚ ਛੱਡ ਗਈ ਜਿਹੜੇ ਤੇਰੇ ਪੁੱਤ ਤੇ ਅੱਜ ਲੋਕ ਥੁੱਕ ਥੁੱਕ ਜਾਂਦੇ ਆ। ਤੇਰੇ ਪੁੱਤ ਦੀ ਬਸ ਇੰਨੀ ਕੁ ਔਕਾਤ ਆ, ਤੇਰੇ ਪੁੱਤ ਦੀ ਗੱਡੀ ਲੈਣ ਦੀ ਤਾਂ ਛੱਡ, ਤੇਰੇ ਪੁੱਤ ਦੀ ਔਕਾਤ ਕਿਸੇ ਨੂੰ ਪੁੱਛਣ ਦੀ ਨਹੀਂ ਵੀ ਗੱਡੀ ਕਿਹਦੀ ਆ। ਮਾਂ ਮਾੜਾ ਮੋਟਾ ਤੂੰ ਹੀ ਦੇਖ ਲਾ, ਜੇ ਇੰਨੇ ਦੁੱਖ ਲਿਖਣੇ ਸੀ ਕਾਹਨੂੰ ਜੰਮਿਆ ਸੀ ਮੈਨੂੰ? ਇਹਨਾਂ ਤਾਂ ਜੰਮਦੇ ਨੂੰ ਹੀ ਮਾਰ ਦਿੰਦੀ, ਗਲ ਗੁੱਠਾ ਦੇ ਦਿੰਦੀ। ਜੇ ਤੂੰ ਮੈਨੂੰ ਛੱਡ ਕੇ ਜਾਣਾ ਸੀ, ਜੇ ਮੈਂ ਅੱਜ ਤੂੰ ਮੇਰੇ ਕੋਲ ਹੁੰਦੀ, ਮੈਨੂੰ ਲੱਗਦਾ ਵੀ ਕਾਸ਼ ਇਹ ਮੇਰੇ ਬਰੋਬਰ ਨਹੀਂ ਇੰਨਾ ਬੋਲਦੇ ਸੀ। ਭਾਬੀ ਆ ਉਹ ਨਹੀਂ ਮੈਨੂੰ ਆਪਦਾ ਸਮਝਦੀ, ਅੱਜ ਮੰਮੀ ਆ ਗਈ ਹੁਣ ਇਹਦਾ ਮੈਨੂੰ ਸਮਝ ਨਹੀਂ ਕੀ ਆ। ਤੇ ਦੂਜਾ ਨੰਬਰ ਆ ਗੁਰੀ, ਕੀ ਗੱਲ ਯਾਰ, ਮੈਂ ਕਿਹੜਾ ਇਨਸਾਨ ਨਹੀਂ ਵੀ ਤੂੰ ਮੇਰੇ ਤੇ ਥੁੱਕ ਥੁੱਕ ਜਾਂਦਾ। ਕਰ ਲਾ ਕੰਮ, ਠੇਡੇ ਨੇ ਜ਼ਿੰਦਗੀ 'ਚ ਜਿੰਨੇ ਮਰਜ਼ੀ ਖਾ ਲਾ।
ਲੈ ਮੇਰਾ ਪੁੱਤ ਆ ਗਿਆ ਗੁਰੀ।
ਸਤਿ ਸ਼੍ਰੀ ਅਕਾਲ ਮਾਤਾ।
ਕਿੱਦਾਂ, ਠੀਕ ਆ ਪੁੱਤ?
ਵਧੀਆ ਹਾਂ ਵਧੀਆ ਮਾਤਾ।
ਸਤਿ ਸ੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ, ਰਾਜੀ ਰਹਿ ਪੁੱਤ। ਹੋਰ ਤੇਰੀ ਮੰਮੀ ਠੀਕ ਹੈ?
ਹਾਂ ਜਮਾ ਠੀਕ ਠਾਕ ਮਾਸੀ, ਜਮਾ ਠੀਕ ਠਾਕ ਹੈ।
ਹੋਰ ਮਾਤਾ ਜੀ ਲੱਗ ਗਿਆ ਸੀਗਾ?
ਬੇ ਮੇਰਾ ਤਾਂ ਲੱਗ ਗਿਆ, ਮੈਨੂੰ ਤੇਰਾ ਨਹੀਂ ਲੱਗਾ ਜੀ ਲੱਗਦਾ। ਤੂੰ ਤਾਂ ਮਾੜਾ ਹੀ ਬਹੁਤ ਹੋ ਗਿਆ।
ਓਏ ਮਾਤਾ ਨਾ ਤਾਂ ਕੁਛ ਖਾਣ ਨੂੰ ਦੇਣਾ ਨਾ ਪੀਣ ਨੂੰ ਦੇਣਾ, ਜਦੋਂ ਆਉਣਾ ਰੋਜ਼ ਹੀ ਕਲੇਸ਼ ਰਹਿੰਦਾ ਹੈ।
ਕਲੇਸ਼?
ਹੋਰ
ਤੇਰੇ ਨਾਲ ਕਲੇਸ਼ ਕਰਦੇ ਸੀ?
ਕਰਦੇ ਸੀ। ਹੋਰ ਮਾਤਾ ਨਾ ਤਾਂ ਮੈਨੂੰ ਪੈਸੇ ਦੇਵੇ ਬਾਪਾ, ਨਾ ਕੋਈ ਖਾਣ ਨੂੰ, ਨਾ ਕੁਛ ਹੋਰ, ਕੁਛ ਵੀ ਨਹੀਂ ਲਿਆਉਂਦਾ ਸੀਗਾ।
ਬੇ ਤੂੰ ਆਪ ਲੈ ਆਂਦਾ।
ਓਏ ਜੇ ਆਪ ਲਿਆਉਂਦਾ ਬ- ਮਾਤਾ ਪੈਸੇ ਨਹੀਂ ਦਿੰਦੇ ਸੀਗੇ।
ਦੇਖ ਕਿੱਦਾਂ ਤਪਾਇਆ ਮੇਰੇ ਪੁੱਤ ਨੂੰ।
ਵੀ ਤੂੰ ਐਂ ਦੱਸ ਮਾਤਾ, ਮੇਰਾ ਕੋਈ ਹਿੱਸਾ ਨਹੀਂ ਹੈਗਾ ਇੱਥੇ ਘਰ 'ਚ?
ਬੇ ਹਿੱਸਾ ਤਾਂ ਸਭ ਕੁਝ ਤੇਰਾ ਹੀ ਆ ਪੁੱਤ। ਤੂੰ ਪਹਿਲਾਂ ਦੱਸ ਬੇ ਕਾਲਜ ਦੀ ਜਿਹੜੀ ਫੀਸ ਕਹਿੰਦਾ ਸੀ ਭਰਤੀ ਕਿ ਹੁਣ ਨਹੀਂ?
ਮਾਤਾ ਉਹ ਤਾਂ ਮੋੜ ਨਹੀਂ ਭਰਤੀ ਫੀਸ ਮੇਰੀ, ਜੇ ਨਾ ਹੁੰਦਾ ਮੇਰੀ ਅੱਜ ਕਾਲਜ ਦੀ ਫੀਸ ਨਾ ਭਰੀ ਜਾਂਦੀ, ਨਹੀਂ ਮੈਨੂੰ ਕਾਲਜ ਚ ਬਾਹਰ ਹੀ ਕੱਢ ਦਿੰਦੇ।
ਅੱਛਾ ਪੁੱਤ, ਮੋੜ ਨੇ ਤੇਰੀ ਫੀਸ ਭਰੀ ਆ। ਰਾਜੀ ਰਹਿ ਪੁੱਤ, ਜਿਉਂਦਾ ਵਸਦਾ ਰਹਿ, ਰੱਬ ਤੇਰੀਆਂ ਲੰਮੀਆਂ ਉਮਰਾਂ ਕਰੇ। ਆ ਬੁੜੇ ਨੂੰ ਹੁਣ ਮੌਤ ਦੇ ਘਾਟ ਮੈਂ ਉਤਾਰਦੀ ਆ। ਦੇਖ ਤਾਂ ਸਹੀ, ਮੇਰੇ ਪੁੱਤ ਨੂੰ ਫੀਸ ਲਈ ਪੈਸੇ ਨਹੀਂ ਦਿੱਤੇ ਨਾ, ਤੂੰ ਕੀ ਹਿੱਕ ਤੇ ਰੱਖ ਕੇ ਮਰਨਾ ਪੈਸਿਆਂ ਨੂੰ?
ਉਹ ਮਾਤਾ, ਤਾਂ ਹੀ ਤਾਂ ਤੈਨੂੰ ਫੋਨ ਕਰਿਆ ਸੀ। ਇਹਨੇ ਵੀ ਵਿਚਾਰੇ ਨੇ ਕਿਸ ਤੋਂ ਫੜ ਕੇ ਦਿੱਤੇ ਤੇ ਇਹਨੂੰ ਵੀ ਦੇਣੇ ਨੇ ਵਿਚਾਰੇ ਨੂੰ।
ਪੁੱਤ, ਤੂੰ ਇਹਦੇ ਪੈਸਿਆਂ ਦੀ ਫਿਕਰ ਨਾ ਕਰ, ਲੈ ਮੈਂ ਤੈਨੂੰ ਹੁਣੇ ਲਿਆ ਕੇ ਦਿੰਨੀ ਆ। ਪੁੱਤ, ਤੂੰ ਤਾਂ ਜਿਉਂਦਾ ਵਸਦਾ ਰਹਿ, ਜਿਹਨੇ ਕਾਲਜ ਤੋਂ ਨਾਂ ਨਹੀਂ ਕੱਟਣ ਦਿੱਤਾ ਮੇਰੇ ਪੁੱਤ ਦਾ।
ਹੋ- ਹੋਰ ਮਾਸੀ, ਆਹ ਹਰਮਨ ਵੀ ਜ਼ਿਆਦਾ ਤੰਗ ਕਰਦਾ ਇਹਨੂੰ, ਹੁਣ ਵੀ ਆਂਦਾ ਆਂਦਾ ਹੁਣ ਵੀ ਬੋਲੀ ਜਾਂਦਾ ਸਾਨੂੰ ਗੇਟ ਮੂਹਰੇ।
ਅੱਛਾ, ਉਹਦੀ ਇੰਨੀ ਹਿੰਮਤ ਮੈਂ ਮੇਰੇ ਗੁਰੀ ਪੁੱਤ ਨੂੰ ਬੋਲੇ?
ਹਾਂ।
ਮੂੰਹ ਤਾਂ ਤੋੜ ਦਊਂ ਉਹਦੀਆਂ ਹੱਡੀਆਂ। ਹ, ਤੂੰ ਐ ਕਰ ਪੁੱਤ, ਖੜ ਇੱਥੇ, ਮੈਂ ਹੁਣੇ ਪੈਸੇ ਲਿਆਉਣੀ ਆ।
ਲਿਆ ਮਾਤਾ।
ਲਿਆ ਮੈਂ ਬਣ ਗਿਆ ਉਹ ਹੀਲਾ ਮਾਤਾ ਤਾਂ ਇਹ ਤਾਂ ਪੈਸੇ ਤਾਂ ਯਾਰ ਚੱਕ ਦੇ ਕੰਮ ਨੂੰ।
ਤੈਨੂੰ ਤੈਨੂੰ ਕੀ ਕਿਹਾ ਸੀ ਯਾਰ, ਤੇਰੀ ਮਾਤਾ ਹੀ ਜੀ ਹੈ ਨਹੀਂ।
ਇਹ ਤਾਂ ਬਾਬੇ ਰੰਗ ਲੱਗ ਗਏ।
ਟੈਨਸ਼ਨ ਨਾ ਲੈ, ਮਾਤਾ ਨੂੰ ਸਭ
ਬੈਟਰੀ ਵੀ ਰਖਾਵਾਂਗੇ, ਸਮਾਨ ਵੀ।
ਸਮਾਨ ਵੀ ਠੀਕ ਹੈ, ਪਰ ਪਤਾ ਨਾ ਲੱਗੇ।
ਹਾਂ।
ਮਾਤਾ ਆ ਜਾ, ਬਹੁਤ ਟਾਈਮ ਲਾਤਾ।
ਮਨਪ੍ਰੀਤ, ਆ ਪਾਣੀ ਲੈ ਕੇ ਆਈ ਪੁੱਤ।
ਕੀ ਗੱਲ, ਭੂਤ ਦੇਖ ਲਿਆ ਜਿਹੜਾ ਡਰ ਗਿਆ?
ਸਰਦਾਰਨੀ ਆ ਗਈ ਤੂੰ?
ਆਹੋ, ਆ ਗਏ ਕਰਕੇ ਖੜੀ ਆ, ਹੋਰ ਕਿਹੜਾ ਮੇਰਾ ਇੱਥੇ ਭੂਤ ਪ੍ਰੇਤ ਖੜਾ।
ਮਨ ਉਹ ਮੈਨੂੰ ਕੀ ਪਤਾ ਸੀ ਤੂੰ ਆ ਗਈ ਐ। ਹੈਂ
ਪਾਣੀ ਤਾਂ ਕੋਈ ਨਹੀਂ, ਚਾਰ ਵਾਰੀ ਦਿੰਨੀ ਆ। ਪਾਣੀ ਛੱਡ, ਤੈਨੂੰ ਚਾਹ ਦੁੱਧ ਪਿਆਉਣੀ ਆ ਨਾ, ਤੇਰਾ ਪਹਿਲਾ ਪਾਣੀ ਵੀ ਪੀਤਾ ਹੋਇਆ ਕੱਢਿਆ ਮੈਂ।
ਓਏ ਕਿਉਂ ਤਪੀ ਤਪਾਈ ਆਈਆਂ, ਮਾੜਾ ਮੋਟਾ ਠੰਡੀ ਰਹਿ ਕਰ।
ਨਾ ਕੀ ਠੰਡੀ ਰਹਾ? ਮੇਰੇ ਗੁਰੀ ਪੁੱਤ ਨਾਲ ਕੀ ਗੱਲ, ਕਾਲਜ ਦੀ ਫੀਸ ਨਹੀਂ ਦਿੱਤੀ? ਉਹਨੇ ਮੋੜ ਤੋਂ ਫੜ ਕੇ ਦਿੱਤੀ ਆ।
ਓਏ ਤੈਨੂੰ ਪਤੀ ਆ ਆਪਣੇ ਘਰ ਦੀ ਕਬੀਲਦਾਰੀ ਦਾ, ਉਹ ਜ਼ਮੀਨ ਵੇਚ ਕੇ ਜਵਾਕ ਬਾਹਰ ਭੇਜਿਆ ਆਪਾਂ ਨੇ, ਹੈ ਤੈਨੂੰ ਪਤਾ ਨਹੀਂ ਉਹਦੇ ਬਾਰੇ?
ਆਹੋ, ਆਪਣੇ ਜਵਾਕ ਨੂੰ ਤਾਂ ਬਾਹਰ ਭੇਜਤਾ, ਮੇਰੇ ਪੁੱਤ ਜੋਗੀ ਫੀਸ ਵੀ ਹੈ ਨਹੀਂ ਤੇਰੇ ਕੋਲ।
ਓਏ ਸਾਰਾ ਕੁਝ ਬਣ ਜੂਗਾ, ਟਾਈਮ ਨਾਲ ਬਣਦਾ ਹੁੰਦਾ ਕੋਈ ਵੀ ਕੰਮ।
ਹਾਂ, ਕਾਲਜ ਚੋਂ ਨਾ ਕੱਟ ਦਿੰਦਾ, ਫਿਰ ਟਾਈਮ ਵਿਚਾਰੀ ਜਾਂਦਾ।
ਉਹ ਜਵਾਕ ਦੇ ਆਪਣੇ ਦੇ ਸੱਟ ਲੱਗੀ ਤੀ ਹਰਮਨ ਦੇ, ਉਧਰ ਪੈਸੇ ਖਰਚ ਹੋ ਗਏ।
ਉਹਦੇ ਕਿਉਂ ਸੱਟ ਲੱਗ ਗਈ? ਤੇਰਾ ਕਿਉਂ ਨਹੀਂ ਸਿਰ ਪਾੜਿਆ ਉਹਨਾਂ ਨੇ?
ਤੂੰ ਤਾਂ ਹਰ ਟਾਈਮ ਮੇਰੇ ਤੇ ਮੱਚੀ ਜਾਇਆ ਕਰ।
ਹਾਂ, ਤੇਰੇ ਜਿਹੇ ਬੰਦੇ ਨਾਲੋਂ ਮੈਂ ਰੰਡੀ ਚੰਗੀ ਆ।
ਓਏ ਕਿਉਂ ਕਲਹਿਣੇ ਬੋਲ ਬੋਲਦੀ ਹੁੰਨੀ ਐ? ਕੋਈ ਮਾੜਾ ਮੋਟਾ ਰੱਬ ਦਾ ਨਾਂ ਲੈ ਲਿਆ ਕਰ।
ਹਾਂ, ਰੱਬ ਦਾ ਨਾਂ ਤਾਂ ਮੈਂ ਲੈਂਦੀ ਨਹੀਂ। ਆਈ ਸੰਗਰਾਂਦ ਮੈਂ ਗੁਰਦੁਆਰਾ ਸਾਹਿਬ ਜਾਂਦੀ ਆ, ਦੇਗ ਸੁੱਕ ਕੇ ਆਉਣੀ ਆ ਵੀ ਤੂੰ ਉੱਪਰ ਨੂੰ ਜਾਂਦਾ ਲੱਗੇ।
ਓਏ ਕਿਉਂ ਹਰ ਟਾਈਮ ਦੂਸਣ ਮਾਰਦੀ ਐ? ਮੈਂ ਕੀ ਤੇਰਾ ਮਾੜਾ ਕਰਤਾ? ਉਹ ਮੈਨੂੰ ਕੀ ਪਤਾ ਸੀ ਮੈਂ ਤਾਂ ਖੂਹ 'ਚ ਡਿੱਗਿਆ ਤੇ ਜਵਾਖਾਂ ਕਰਕੇ।
ਅੱਛਾ, ਹੁਣ ਤਾਨੇ ਮੈਨੇ ਦਿੰਨਾ ਮੈਨੂੰ, ਮੇਰੇ ਨਾਲ ਵਿਆਹ ਕਰਾ ਕੇ ਸਾਨ ਕੀਤਾ। ਸ਼ੁਕਰ ਕਰ, ਸ਼ੁਕਰ ਕਰ, ਤੇਨਾਂ ਸੈਕੰਡ ਹੈਂਡ ਨਾਲ ਕੁਆਰੀ ਕੁੜੀ ਭੇਜਤੀ ਮੇਰੇ ਪੇਕਿਆਂ ਨੇ।
ਉਹ ਮੈਂ ਤਾਂ ਜਵਾਖਾਂ ਨੂੰ ਰੁਲਦੇ ਪਿੱਛੇ ਕਰਿਆ ਤੀ, ਮੈਨੂੰ ਪਤਾ ਵੀ ਤੂੰ ਮੇਰੇ ਨਾਲ ਹਰ ਟਾਈਮ ਕਲੇਸ਼ ਕਰਿਆ ਕਰੇਂਗੀ।
ਕਲੇਸ਼ ਕਰਦੀ ਆ ਮੈਂ? ਜਦ ਮੇਰੇ ਪੁੱਤ ਨਾਲ ਫਰਕ ਕਰਦਾ, ਕਲੇਸ਼ ਨਾ ਕਰਾਂ? ਹੋਰ ਤੇਰੀ ਮੈਂ ਆਰਤੀ ਉਤਾਰਾਂ, ਘਿਓ ਸ਼ੱਕਰ ਦੀਆਂ ਚੂਰੀਆਂ ਕੱਟ ਕੇ ਤੇਰੇ ਮੂੰਹ 'ਚ ਦਵਾਂ।
ਓਏ ਹਰ ਟਾਈਮ ਨਾ ਚੜੀ ਚੜਾਈ ਰਹਿ ਕਰ। ਆ ਦੋ ਮਹੀਨਿਆਂ ਵਾਂਗਰੋਂ ਹੁਣ ਆਈਆਂ ਪੇਕਿਆਂ ਤੋਂ, ਮੈਂ ਤੈਨੂੰ ਫੋਨ ਕਰਕੇ ਬੁਲਾਇਆ ਵੀ ਚੱਲ ਕੋਈ ਨਾ, ਮੇਰਾ ਰਿਸ਼ਤੇਦਾਰ ਤੰਗ ਆ ਅੱਗੇ।
ਉਹ ਤਾਂ ਮੇਰਾ ਭਾਈ ਢਿੱਲਾ ਹੋਇਆ ਸੀ, ਮੈਂ ਦੋ ਮਹੀਨੇ ਤਾਂ ਲਾਈ। ਮੈਨੂੰ ਤਾਂ ਦੋ ਦੋ ਮਹੀਨਿਆਂ ਦੇ ਵੀ ਤਾਨੇ ਮਿਹਣੇ ਵੱਜਣ ਲੱਗ ਪਏ ਜੇ ਮੇਰਾ ਭਾਈ।
ਬਸ ਆ ਫਰੇਬਾਂ ਨੇ ਖਾ ਲਈ ਤੂੰ।
ਜੇ ਮੇਰਾ ਭਾਈ ਠੀਕ ਹੁੰਦਾ ਮੈਂ ਕਾਹਨੂੰ ਘਰ ਛੱਡ ਕੇ ਜਾਂਦੀ? ਇੰਨੇ ਸਾਲਾਂ ਦੇ ਤੇਰੇ ਜਵਾਕ ਪਾਲਦੀ ਆ।
ਉਹ ਚੱਲ ਕਿਉਂ ਉਰੇ ਲੱਗੀਆਂ ਹੁਣ ਥੁੱਕ ਡੇਗਣ, ਜਾ ਕੇ ਘੁੱਟ ਚਾਹ ਬਣਾ ਲਿਆ।
ਕੀਰਨੇ ਪਾਉਣੀ ਆ ਤੇਰੇ।
ਪਾਈ ਜਾ, ਆਪਦੇ ਆਪ ਦੀ ਪਵਾ ਲਈ।
ਹਾਏ ਵੇ ਤੂੰ ਤਾਂ ਮੈਨੂੰ ਮਰਿਆ ਚਾਹੁੰਦਾ, ਤੇਰਾ ਬਾਜ ਮੈਂ ਬੇੜਾ ਇਦਾਂ ਦੇ ਦਾ।
ਤੂੰ ਵਗ ਜਾ ਕਿੱਥੇ ਜਾਣਾ, ਮੈਨੂੰ ਤਾਂ ਮੇਰੀ ਨੂੰਹ ਨਾਲ ਹੀ ਖਵਾ ਦੂ ਰੋਟੀ, ਕਿਹੜੀ ਘਰੇ ਹੈਗੀ ਐ।
ਆ ਵੇਖ ਘਿਓ ਚੂਰੀ ਖਾ ਨੂੰ ਕੋਲੋਂ,
ਆ ਕੇ ਹਾਂ ਦੋ ਮਹੀਨਿਆਂ ਮਗਰੋਂ ਆ ਕੇ ਕਲੇਸ਼ ਕਰਨ ਤੇ ਹੋ ਗਈ।
ਤੇਰਾ ਤਾਂ ਮੈਂ ਉਹੀ ਨਹੀਂ ਬੂਥਾ ਦੇਖ ਕੇ ਰਾਜੀ।
ਉਹ ਚੰਗਾ ਜਾ, ਤੇਰੇ ਨਾਲ ਕੌਣ ਮਾਰੇ ਯਾਰ ਭਕਾਈ।
ਓ ਹਾਏ ਹਾਏ, ਕੌਣ ਯਾਦ ਕਰਦਾ?
ਚਾਚੀ ਘਰੀ ਹੋ?
ਹਾਂ ਹਾਂ ਸਰਪੰਚ ਆ ਜਾ, ਘਰੇ ਹੀ ਆ।
ਹੋਰ ਵਧੀਆ ਵਧੀਆ, ਹੋਰ ਘਰ ਪਰਿਵਾਰ ਠੀਕ ਹੈ ਸਭ?
ਹੋਰ ਸੁਣਾ? ਹਾਂ ਬੈਠ ਕੁਰਸੀ ਤੇ।
ਬੈਠੇ ਜੀ ਬੈਠੇ,
ਹੋਰ ਤੂੰ ਸੁਣਾ ਕਿਵੇਂ, ਠੀਕ ਹੈ?
ਐਨ ਵਧੀਆ ਵਧੀਆ। ਹੋਰ ਕੰਮ ਕਾਰ ਕਿਵੇਂ ਚੱਲਦਾ ਜੀ?
ਹਾਂ ਠੀਕ ਹੈ। ਬੀਬੀ ਠੀਕ ਹੈ ਤੇਰੀ?
ਹਾਂਜੀ ਹਾਂ, ਸਾਰੇ ਵਧੀਆ ਜੀ, ਤੁਸੀਂ ਸੁਣਾਓ?
ਅੱਛਾ ਚੱਲ ਵਧੀਆ। ਕਿਵੇਂ ਆਉਣੇ ਹੋਏ ਸੀ?
ਬਸ ਮੈਂ ਖੇਤ ਨੂੰ ਲੰਘਿਆ ਜਾਂਦਾ ਸੀ, ਮੈਂ ਕਿਹਾ ਚੱਲ ਜਾਣਾ ਜਾਂਦਾ ਚਾਚੀ ਦੇ ਦਰਸ਼ਨ ਪਾ ਦਈਏ, ਨਾਲੇ ਕੋਈ ਕੰਮ ਕਾਰ ਪੁੱਛ ਜੀਏ।
ਚੱਲ ਭਾਈ ਵਧੀਆ, ਤੁਸੀਂ ਗਰੀਬਾਂ ਦੇ ਘਰ ਚਰਨ ਪਾਏ।
ਕੋਈ ਗੱਲ ਨਹੀਂ, ਗਰੀਬਾਂ ਵਾਲੀ ਕਿਹੜੀ ਗੱਲ ਹੈ। ਹੋਰ ਚਾਚੀ ਜਵਾਕ ਜਲੇ ਦਿੰਦੀ ਨਹੀਂ ਕਿਤੇ?
ਬਸ ਅੰਦਰ ਬੈਠੇ ਹੋਣੇ ਆ, ਕੁਛ ਆਪਣੇ ਕੰਮੀ ਕਾਰੀ ਗਏ ਹੋਣੇ ਆ। ਗੁਰੀ ਕਾਲਜ ਗਿਆ ਵਗ ਗਿਆ।
ਅੱਛਾ ਅੱਛਾ, ਹੋਰ ਵਧੀਆ ਚੱਲਦੀ ਹੈ ਗੁਰੀ ਦੀ ਪੜ੍ਹਾਈ?
ਹਾਂ ਵਧੀਆ ਚੱਲੀ ਜਾਂਦੀ ਆ। ਤੂੰ ਸੁਣਾ ਕਿਵੇਂ ਆਉਣਾ ਹੋਇਆ?
ਐ ਬਸ ਖੇਤ ਨੂੰ ਲੰਘੇ ਜਾਂਦੇ ਸੀ, ਮੈਂ ਕਿਹਾ ਚਲੋ ਆ ਜਾਣੇ।
ਅੱਛਾ ਅੱਛਾ, ਚੱਲ ਹੋਏ ਹੁਣ ਚਾਹ ਪੀਤੀ ਤੋਂ ਬਿਨਾਂ ਤਾਂ ਮੈਂ ਤੈਨੂੰ ਜਾਣ ਨਹੀਂ ਦਿੰਦੀ।
ਕੋਈ ਗੱਲ ਨਹੀਂ ਚਾਚੀ, ਫੇਰ ਪੀਵਾਂਗੇ ਚਾਹ ਕਦੇ।
ਨਹੀਂ ਨਹੀਂ ਲੈ ਦੱਸ ਪੁੱਤ, ਤੂੰ ਕਿਹੜਾ ਰੋਜ਼ ਤੁਰਿਆ ਰਹਿਣਾ। ਮਨਪ੍ਰੀਤ ਪੁੱਤ ਚਾਹ ਲਿਆ।
ਹੋਰ ਚਾਚੀ, ਚਾਚਾ ਕਿਵੇਂ ਰਹਿੰਦਾ ਅੱਜ ਕੱਲ੍ਹ?
ਠੀਕ ਹੈ ਆ ਉਹ ਵੀ, ਤੈਨੂੰ ਪਤਾ ਹੀ ਆ, ਘੱਟੇ ਬਣਦੀ ਮੇਰੀ ਤਾਂ ਉਹਦੇ ਨਾਲ।
ਨਹੀਂ ਚਾਚੀ, ਤੂੰ ਹੀ ਨਾ ਸਿੰਘ ਫਸਾਈ ਜਾਇਆ ਕਰ ਚਾਚੇ ਨਾਲ, ਇੰਨਾ ਸ਼ਰੀਫ ਬੰਦਾ ਮਿਲਿਆ ਤੈਨੂੰ ਦੇਖ।
ਸ਼ਰੀਫ? ਉਹ ਕਿੱਧਰੋਂ ਸ਼ਰੀਫ ਹੈ? ਐਦਾਂ ਹੀ ਇਹਦੀ ਮਾਂ ਇਹਦੀ ਮੈਨੂੰ ਟੰਗ ਕੇ ਰੱਖਦੀ ਸੀ, ਉਹਨੇ ਆਪਣੀ ਮਾਂ ਦਾ ਹੀ ਦੁੱਧ ਪੀਤਾ ਹੈ। ਨਾਲੇ ਪੁੱਤ ਸਰਪੰਚ ਇੱਕ ਗੱਲ ਹੈ, ਆ ਪਹਾੜ ਦੂਰੋਂ ਦੇਖਣ ਨੂੰ ਸੋਹਣੇ ਲੱਗਦੇ ਹੁੰਦੇ ਆ, ਕੱਟਦਾ ਹੋਵੇ ਜਿਹੜਾ ਵਿੱਚ ਨਾ ਉਹਨੂੰ ਪਤਾ ਹੁੰਦਾ।
ਨਹੀਂ ਚਾਚੀ, ਐ ਨਹੀਂ ਬੋਲਿਆ ਕਰਦੇ।
ਮੈਂ ਚੱਲ ਛੱਡ, ਹੁਣ ਤਾਂ ਮੇਰੀ ਅੱਧੀ ਨਾਲੋਂ ਵੱਧ ਉਮਰ ਲੰਘ ਗਈ, ਹੁਣ ਮੈਂ ਕੀ ਬੋਲਣਾ ਤਾਂ ਕੀ ਉਹਦਾ ਸੁਣਨਾ, ਬਸ ਟਾਈਮ ਪਾਸ ਕਰੀ ਜਾਨੀ ਆ। ਦੋ ਮਹੀਨਿਆਂ ਬਾਅਦ ਪੇਕਿਆਂ ਤੋਂ ਆਈ ਆ, ਮੇਰਾ ਭਾਈ ਢਿੱਲਾ ਹੋਇਆ ਸੀ,
ਸੱਚ ਹਾਂ, ਭਾਈ ਵਾਲਾ ਤਾਂ ਮੈਂ ਪੁੱਛਣਾ ਹੀ ਭੁੱਲ ਗਿਆ ਸੀ, ਕਿਵੇਂ ਆ ਹੁਣ?
ਪੀਜੀਆਈ ਦਾਖਲ ਸੀ, ਹੁਣ ਠੀਕ ਹੈ।
ਅੱਛਾ ਠੀਕ ਹੈ
ਇੱਕ ਗੁਰਦਾ ਫੇਲ ਹੋ ਗਿਆ ਸੀ, ਉਹ ਕਢਾਤਾ, ਹੁਣ ਠੀਕ ਹੈ।
ਠੀਕ ਹੈ, ਅੱਛਾ ਠੀਕ ਹੈ, ਚਲੋ ਸ਼ੁਕਰ ਹੈ ਮਾਲਕ ਦਾ।
ਹਾਂ ਹੋਰ ਮੈਂ ਤਾਂ ਭਾਈ ਆਪਣੇ ਭਾਈ ਨਾਲ ਹੀ ਆ, ਉਹਦੇ ਨਾਲ ਹੀ ਮੈਨੂੰ ਤਾਂ ਉੱਥੇ ਪਿੰਡ ਵੱਸਦਾ, ਜੱਗ ਵੱਸਦਾ, ਹੋਰ ਇਹਦੇ ਵਰਗੇ ਚੌਰੇ ਤੋਂ ਮੈਂ ਕੀ ਲੈਣਾ, ਇਹ ਤਾਂ ਤੈਨੂੰ ਪਤਾ ਹੀ ਆ।
ਨਾ ਚੱਲ ਚਾਚੀ ਕੋਈ ਗੱਲ ਨਹੀਂ, ਭਾਈ ਪੇਕਿਆ ਤਾਂ ਜਿਹੜੀ ਸਿਆਣੀ ਜਨਾਨੀ ਹੁੰਦੀ ਹੈ ਪੇਕਿਆਂ ਦੀ ਸੁੱਖੇ ਰੱਖਦੀ ਹੁੰਦੀ ਹੈ। ਹੈਂ ਹਾਂ ਨਾ ਠੀਕ ਹੈ ਚਾਚੀ,
ਇਹ ਤਾਂ ਹੈ, ਬਾਕੀ ਮੇਰੇ ਸੁਭਾਅ ਦਾ ਪਤਾ ਤੈਨੂੰ ਪਤਾ ਹੀ ਆ, ਆਪਾਂ ਨਾ ਕਿਸੇ ਨੂੰ ਚੰਗਾ ਕਹੀਏ ਨਾ ਮਾੜਾ ਸੁਣੀਏ।
ਨਾ ਠੀਕ ਹੈ ਚਾਚੀ, ਠੀਕ।
ਹਾਂ ਮਨਪ੍ਰੀਤ
ਹਾਂਜੀ ਮੰਮੀ।
ਮੈਂ ਕਿਹਾ ਦੱਸ, ਚਾਹ ਦਾ ਕੱਪ ਬਣਾਉਣ ਨੂੰ ਇੰਨਾ ਟਾਈਮ?
ਆ ਲਓ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਚਾਚੀ। ਜੇ ਕੋਈ ਚਾਚੀ ਪੈਸੇ ਟੱਕੇ ਦੀ ਲੋੜ ਹੁੰਦੀ ਹੈ ਤਾਂ ਦੱਸ ਦੀ।
ਹਾਂ, ਕੋਈ ਗੱਲ ਨਹੀਂ ਪੁੱਤ, ਜ਼ਰੂਰ ਦੱਸਾਂਗੇ।
ਹਾਂਜੀ ਹਾਂ।
ਜਦੋਂ ਲੋੜ ਹੋਈ ਤੁਹਾਡੇ ਵਰਗੇ ਬੰਦਿਆਂ ਕੋਲ ਹੀ ਆਉਣਾ ਅਸੀਂ, ਹੋਰ ਅਸੀਂ ਕਿਹਦੇ ਕੋਲ ਜਾਣਾ?
ਚਾਚੀ, ਵੈਸੇ ਤੇਰੀ ਨੂੰਹ ਨਾ ਚਾਹ ਬਹੁਤ ਸਵਾਦ ਬਣਾਉਂਦੀ ਹੈ।
ਕੋਈ ਗੱਲ ਨਹੀਂ, ਅਗਲੀ ਵਾਰ ਆਈ ਤੈਨੂੰ ਦੁੱਧ 'ਚ ਪੱਤੀ ਲਾ ਦੇਵਾਂਗੇ। ਹੋਰ ਸੁਣਾ ਪੁੱਤ, ਪਿੰਡ ਦਾ ਕੰਮ ਕਰਕੇ ਮੈਂ ਠੀਕ ਠਾਕ ਚੱਲਦਾ?
ਤੈਨੂੰ ਪਤਾ ਹੀ ਹੈ ਚਾਚੀ, ਵਿੱਚੇ ਲੋਕਾਂ ਦੇ ਰੌਲੇ ਚੱਲੀ ਜਾਂਦੇ ਨੇ, ਵਿੱਚੇ ਆਪਦੇ ਕੰਮਕਾਰ ਹੋ ਜਾਂਦੇ ਨੇ। ਇੱਕ ਸਰਦੀਆਂ ਦਾ ਟਾਈਮ ਹੈ, ਵਿਆਹ ਜਾਏ ਬਿਨਾਂ ਨਹੀਂ ਸਰਦਾ, ਹਰੇਕ ਕਾਰਡ ਦੇ ਜਾਂਦੇ ਸਰਪੰਚ ਨੂੰ।
ਇਹ ਤਾਂ ਭਾਈ ਸਰਪੰਚ ਨੂੰ ਤਾਂ ਸਰਦਾ ਹੀ ਨਹੀਂ ਜਾਏ ਬਿਨਾ, ਮਰ ਜਵੇ ਪਿੰਡ 'ਚ ਤਾਂ ਜਾਣਾ ਪੈਂਦਾ, ਜੰਮ ਪਵੇ ਤਾਂ ਜਾਣਾ ਪੈਂਦਾ, ਹਨਾ?
ਹੋਰ ਚਾਚੀ।
ਏਦਾਂ ਹੀ ਆ ਸਰਪੰਚ ਸਰ, ਬਾਹਲੀਆਂ ਜ਼ਿੰਮੇਵਾਰੀਆਂ ਹੁੰਦੀਆਂ ਪੁੱਤ। ਅਮ, ਪੁੱਤ ਇੱਕ ਗੱਲ ਕਹਿਣੀ ਸੀ, ਆ ਮਨਰੇਗਾ ਵਿੱਚ ਮੇਰਾ ਵੀ ਨਾਂ ਲਵਾ ਦਿੰਦਾ, ਬਸ ਮੈਂ ਹਾਜ਼ਰੀ ਲਾ ਕੇ ਮੁੜ ਆਂਦੀ, ਉਹ ਤਾਂ ਮੈਂ ਅੱਠ ਜਮਾਤਾਂ ਪਾਸ ਐ। ਚੱਲ ਮੇਰੀ ਵੀ ਦਿਹਾੜੀ ਤਿੰਨ ਸੌ ਵੀਹ ਰੁਪਈਏ ਪੈ ਜਾਂਦੀ।
ਕੋਈ ਗੱਲ ਨਹੀਂ ਚਾਚੀ, ਤੈਨੂੰ ਉੱਥੇ ਹੁਣ ਕੰਮ ਕਰਾਵਾਂਗੇ ਤੇਰੇ ਤੋਂ, ਤੇਰੀ ਘਰੀ ਦਿਹਾੜੀ ਪਵਾ ਦਿਆ ਕਰਾਂਗੇ, ਟੈਨਸ਼ਨ ਨਾ ਲਿਆ ਕਰ, ਨਾਲ ਤੇਰੀ ਨੂੰਹ ਦਾ ਪਵਾ ਦਿਆ ਕਰਾਂਗੇ। ਹੋਰ ਦੱਸ?
ਆਹ, ਅੱਛਾ
ਹੋਰ ਡਬਲ ਕੰਮ ਕਰਾਂਗੇ ਆਪਾਂ।
ਚੱਲ ਇਹ ਤਾਂ ਵਧੀਆ, ਸਾਡੀ ਡਬਲ ਦਿਹਾੜੀ ਪੈ ਜਿਆ ਕਰੂ।
ਚਲੋ ਠੀਕ ਹੈ ਚਾਚੀ, ਫਿਰ ਮਿਲਦੇ ਆਂ। ਫੋਟੋ ਸ਼ੇਅਰ ਕਰਾ ਕੇ ਰੱਖੀ ਆਧਾਰ ਕਾਰਡ ਤੇ ਆਪਣਾ ਬੈਂਕ ਦਾ ਖਾਤਾ, ਫਿਰ ਕਰਦੇ ਆਂ ਤੁਹਾਡਾ ਕੰਮ ਇਹ।
ਹਾਂ ਠੀਕ ਹੈ ਠੀਕ ਹੈ ਠੀਕ ਹੈ, ਚੰਗਾ ਚੰਗਾ।
ਹਾਂ ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ।
ਚੱਲ ਜੇ ਮਨਰੇਗਾ ਵਿੱਚ ਦਿਹਾੜੀ ਪਵਾ ਦੇਵੇ, ਹੋਰ ਸਾਨੂੰ ਕੀ ਚਾਹੀਦਾ? ਮਨਪ੍ਰੀਤ ਦੀ ਵੀ ਦਿਹਾੜੀ ਲੱਗ ਜਿਆ ਕਰੂ, ਮੇਰੀ ਵੀ, ਕਿਹੜਾ ਮੈਂ ਮਾਰਿਆ ਕਰੂੰਗੀ। ਚੱਲ ਚੰਗਾ ਭਾਈ। ਮਨਪ੍ਰੀਤ।
ਹਾਂਜੀ ਮੰਮੀ।
ਆ ਦੇਖ ਲੈ, ਆ ਤੇਰਾ ਸਹੁਰਾ ਕਿਵੇਂ ਮੇਰੇ ਨਾਲ ਲੜਿਆ, ਸੁਣੀਆਂ ਇਹਦੀਆਂ ਗੱਲਾਂ?
ਮੰਮੀ ਮੈਂ ਕੀ ਕਹਾਂ, ਮੈਂ ਤਾਂ ਆਪ ਪੈਸੇ ਮੰਗੇ ਸੀ, ਮੈਨੂੰ ਤਾਂ ਆਪ ਜਵਾਬ ਦੇਤਾ।
ਦੇਖ ਤੈਨੂੰ ਵੀ ਜਵਾਬ ਦੇ ਦਿੱਤਾ, ਗੁਰੀ ਨੇ ਕਾਲਜ ਫੀਸ ਮੰਗੀ ਉਹਨੂੰ ਜਵਾਬ ਦੇ ਦਿੱਤਾ, ਮੈਂ ਮੰਗੇ ਗੁਰੀ ਦੀ ਫੀਸ ਲਈ ਉਹਨੂੰ ਜਵਾਬ ਦੇ ਦਿੱਤਾ। ਜੇ ਮੈਂ ਆਪਣੇ ਕੋਲੋਂ ਫੀਸ ਨਾ ਦਿੰਦੀ ਗੁਰੀ ਦੀ ਤਾਂ ਮੇਰੇ ਪੁੱਤ ਦਾ ਤਾਂ ਕਾਲਜ ਤੋਂ ਨਾ ਕੱਟਿਆ ਜਾਂਦਾ।
ਉਹ ਤਾਂ ਕੱਟੇ ਹੀ ਜਾਣਾ ਸੀ, ਪਤਾ ਹੀ ਆ।
ਦੇਖ ਲੈ ਆ ਹਰਮਨ ਵਾ, ਦੇਖ ਪਿਓ ਪੁੱਤ ਕਿਵੇਂ ਚਲਾਕੀਆਂ ਕਰਦੇ ਫਿਰਦੇ ਨੇ। ਹਰਮਨ ਦੀ ਤਾਂ ਗੱਠ ਜਵਾਨ ਨਿਕਲੀ ਪਈ ਆ। ਆ ਬੁੜਾ ਆ ਬੁੜਾ ਤਾਂ ਦੋ ਮਹੀਨਿਆਂ 'ਚ ਦੇਖ ਲੈ ਕਿਵੇਂ ਏਡੀ ਜ਼ਬਾਨ ਨਿਕਲੀ ਪਈ, ਮੇਰੇ ਮੋਹਰੇ ਕਹਿੰਦਾ ਮਰ ਜਾ, ਆਹ ਹੋ ਜਾ, ਆਹ ਹੋ ਜਾ, ਕਿਤੇ ਤੀਵੀਆਂ ਵਾਂਗੂ ਤਾਨੇ ਮਿਹਣੇ ਦਿੱਤੇ ਮੈਨੂੰ।
ਫਿਰ ਕੋਈ ਹੱਲ ਹੀ ਨਹੀਂ ਹੈਗਾ ਮੰਮੀ, ਹੁਣ ਕੀ ਕਰੀਏ?
ਹੱਲ ਤਾਂ ਮੈਂ ਕਰ ਲੂੰਗੀ, ਪਰ ਹੱਲ ਇਹਦਾ ਪੱਕਾ ਕਰਨਾ ਪੈਣਾ।
ਕੀ ਹੱਲ ਕਰੋਗੇ ਤੁਸੀਂ?
ਹੱਲ ਤਾਂ ਚੌਰੇ ਦਾ ਕਰਨਾ ਹੀ ਪੈਣਾ ਨਾ। ਸਾਨੂੰ ਕੀ ਦਿਹਾੜੀ ਤੇ ਲਿਆਂਦਾ ਹੋਇਆ ਆ ਹੈ? ਨਾ ਕੋ ਖਰਚਣ ਨੂੰ ਪੈਸਾ, ਨਾ ਕੋ ਵਰਚਣ ਨੂੰ ਪੈਸਾ। ਦੋ ਮਹੀਨੇ ਮੈਂ ਆਪਣੇ ਪੇਕੇ ਲਾ ਕੇ ਆਈ ਆ, ਇਹਦਾ ਮਤਲਬ ਇਹ ਥੋੜੀ ਆ ਵੀ ਹੁਣ ਤੂੰ ਟਕੇ ਵਰਗਾ ਜਵਾਬ ਦੇ ਦੇਵੇਂ।
ਫਿਰ ਹੁਣ ਤੁਸੀਂ ਮੈਨੂੰ ਕੀ ਕਹਿਣਾ ਚਾਹੁੰਦੇ ਹੋ, ਮੈਂ ਕੀ ਕਰਾਂ ਇਹਦੇ 'ਚ?
ਬਸ ਇਹਨਾਂ ਪਿਓ ਪੁੱਤ ਨੂੰ ਨਾ ਦੋਨਾਂ ਨੂੰ ਆ ਬਦਨਾਮ ਕਰਨਾ।
ਹੈਂ? ਉਹ ਕਿਵੇਂ?
ਬਦਨਾਮ ਕਰਨਾ ਇਹਨਾਂ ਨੂੰ ਦੋਨਾਂ ਨੂੰ। ਮੈਂ ਤੈਨੂੰ ਸਕੀਮ ਦੱਸਦੀ ਆ।
ਦੱਸੋ ਮੰਮੀ।
ਕੰਧਾਂ ਦੇ ਵੀ ਕੰਨ ਹੁੰਦੇ ਆ। ਲੱਗ ਗਈ ਸਮਝ?
ਅੱਛਾ।
ਬਸ ਆਹ ਗੱਲ ਕਿਸੇ ਨੂੰ ਦੱਸੀ ਨਾ, ਦਿਮਾਗ 'ਚ ਪਾ ਲਈ। ਇਹਨਾਂ ਨੂੰ ਪਿਓ ਪੁੱਤ ਨੂੰ ਤਾਂ ਨਾ ਮੈਂ ਨਾ ਕੁੰਡੇ 'ਚ ਪਾ ਕੇ ਚਟਣੀ ਵਾਂਗੂ ਰਗੜਿਆ ਤਾਂ ਮੇਰਾ ਨਾਂ ਵੀ ਕੁਲਦੀਪ ਨਹੀਂ।
ਠੀਕ ਆ।
ਚੱਲ ਆ ਜਾ।
ਪਤਾ ਨਹੀਂ ਕੀ ਕੀ ਸਕੀਮਾਂ ਲਾਉਂਦੀ ਰਹਿੰਦੀ ਆ ਬੁੱਢੀ ਦਾ ਦਿਮਾਗ ਪਤਾ ਨਹੀਂ ਕਿਵੇਂ ਚੱਲਦਾ ਇੰਨਾ।